ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਕਲੈਕਸ਼ਨ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ ਆਫਿਸ ਵੇਅਰ ਪਿਓਰ ਕਾਟਨ ਦੇ ਸੂਟ ਨੇ ਜੀ। ਬਹੁਤ ਪਿਆਰੀ ਕਲੈਕਸ਼ਨ ਆ। ਲੁੱਕ ਤੁਸੀਂ ਸਾਰੇ ਸੂਟਾਂ ਦੀ ਦੇਖ ਹੀ ਲੈਣੀ, ਬਹੁਤ ਸੋਹਣੇ ਸੋਹਣੇ ਤੇ ਬ੍ਰਾਂਡ ਰਹਿਣਗੇ ਬੂਮੈਂਟ ਤੇ ਸਾਹਿਬਾ ਬ੍ਰਾਂਡ ਦੇ। ਬਹੁਤ ਪਿਆਰੇ ਬ੍ਰਾਂਡਡ ਸੂਟ ਨੇ ਜੀ, ਸਾਰੇ ਪਿਓਰ ਕਾਟਨ ਦੇ ਸੂਟ ਨੇ, ਸਿੰਥੈਟਿਕ ਟੱਚ ਬਿਲਕੁਲ ਨਹੀਂ ਹੋਏਗਾ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਪੇਮੈਂਟ ਕਰਵਾ ਕੇ ਆਪਣੀ ਬੁਕਿੰਗ ਕਨਫਰਮ ਕਰਵਾ ਸਕਦੇ ਹੋ। ਬਹੁਤ ਪਿਆਰੀ ਪਿਆਰੀ ਜੀ ਕਲੈਕਸ਼ਨ ਆ। ਪ੍ਰਾਈਸ ਤੁਹਾਨੂੰ ਥੋੜੇ ਜਿਹੇ ਲੱਗਣਗੇ ਕਿਉਂਕਿ ਇੱਕ ਤੇ ਬ੍ਰਾਂਡਡ ਸੂਟ ਨੇ ਜੀ ਤੇ ਇੱਕ ਇਹਨਾਂ ਦੀ ਲੁੱਕ ਤੁਸੀਂ ਦੇਖ ਹੀ ਲੈਣੀ, ਪਿਓਰ ਕਾਟਨ ਦੇ ਸੂਟ ਹੋਣਗੇ। ਸ਼ੁਰੂ ਕਰਦੇ ਹਾਂ ਸੂਟ ਤੁਹਾਨੂੰ ਦਿਖਾਣੇ ਅੱਜ ਦੇ ਸਾਹਿਬਾ ਬ੍ਰਾਂਡ ਤੋਂ। ਠੀਕ ਹੈ ਜੀ, ਇਹ ਹੈਗਾ ਸਾਹਿਬਾ ਬ੍ਰਾਂਡ ਦਾ ਸੂਟ, ਕੋਟੇ ਡੋਰੀ ਦੇ ਦੁਪੱਟੇ ਦੇ ਨਾਲ ਹੈ ਤੇ ਪਿਓਰ ਕਾਟਨ ਦੇ ਸੂਟ ਨੇ। ਡਿਜ਼ਾਈਨਰ ਪੀਸ ਨੇ, ਤੁਹਾਨੂੰ ਬਹੁਤਾ ਸੋਚਣ ਦੀ ਵੀ ਜ਼ਰੂਰਤ ਨਹੀਂ ਹੈਗੀ ਇਹਨਾਂ ਤੇ ਕੀ ਡਿਜ਼ਾਈਨ ਕਰਾਈਏ, ਕਿੱਦਾਂ ਦੇ ਬਣਾਈਏ। ਹਾਂਜੀ, ਦੇਖੋ ਜਿੱਦਾਂ ਇਹ ਪੈਚ ਲੱਗਿਆ ਹੋਇਆ, ਇਹ ਨੈਕ ਵਰਕ ਪੈਚ ਆਏਗਾ ਜੀ, ਮਤਲਬ ਕਿ ਨੈਕ ਦੇ ਉੱਪਰ ਆਏਗਾ ਪੈਚ। ਇਹਨੂੰ ਤੁਸੀਂ ਉਧੇੜ ਕੇ ਪੈਚ ਨੂੰ ਆਪਣੇ ਅਕੋਰਡਿੰਗ, ਲੈਂਥ ਦੇ ਅਕੋਰਡਿੰਗ ਇਸ ਦੀ ਐਡਜਸਟਮੈਂਟ ਕਰਵਾ ਸਕਦੇ ਹੋ। ਜਾਂ ਤਾਂ ਤੁਸੀਂ ਇਸ ਨੂੰ ਛੋਟਾ ਲੈਣਾ ਤਾਂ ਇਹਦੇ ਵਿੱਚ ਵਿੱਚ ਨੈਕ ਬਣ ਜਾਏਗਾ, ਕੁਝ ਵੀ ਉੱਪਰ ਰਾਉਂਡ ਨੈਕ ਦੇ ਕੇ ਨੀਚੇ ਵੀ ਦੇ ਵਿੱਚ ਦੇ ਸਕਦੇ ਹੋ। ਬਹੁਤ ਸੋਹਣੀ ਲੁੱਕ ਦਾ ਸੂਟ ਬਣੇਗਾ ਇਹ। ਤੇ ਸਾਈਡਾਂ ਤੇ ਤੁਹਾਨੂੰ ਬਹੁਤ ਫਿਨਿਸ਼ਿੰਗ ਵਾਲੀ ਲੇਸ ਦਿੱਤੀ ਹੋਈ ਆ, ਇਹ ਬਾਜੂ ਵਗੈਰਾ ਤੇ ਐਡਜਸਟ ਕਰਨ ਵਾਸਤੇ। ਠੀਕ ਹੈ ਜੀ, ਕਾਟਨ ਦਾ ਸੂਟ ਹੈ ਸਾਹਿਬਾ ਬ੍ਰਾਂਡ ਦਾ ਤੇ ਨੀਚੇ ਬਹੁਤ ਪਿਆਰਾ ਬਾਰਡਰ ਹੈ ਇਹਦੇ ਤੇ ਨਾਲ ਬਾਰਡਰ ਦੇ ਇਹ ਲੇਸ ਦਿੱਤੀ ਹੋਈ ਆ। ਠੀਕ ਹੈ ਜੀ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਿਲਕੁਲ ਪਿਓਰ ਕਾਟਨ, ਪਿਓਰ ਕਾਟਨ ਦੇ ਉੱਪਰ ਆ, ਵਿਦਆਊਟ ਲਾਈਨਿੰਗ ਤੁਸੀਂ ਸੂਟ ਇਹ ਬਣਾ ਸਕਦੇ ਹੋ। ਤੇ ਇਹ ਹੈਗੀ ਹੈ ਜੀ ਇਹਦੀ ਬੈਕ ਸਾਈਡ, ਐਦਾਂ ਸੇਮ ਹੀ ਪ੍ਰਿੰਟ ਦੇ ਵਿੱਚ ਇਹਦੀ ਬੈਕ ਰਹੇਗੀ। ਠੀਕ ਹੈ, ਕਾਫੀ ਲੰਮਾ ਚੌੜਾ ਇਹਨਾਂ ਦਾ, ਸੌਰੀ ਕਾਫੀ ਚੌੜਾ ਇਹਨਾਂ ਦਾ ਗਜ਼ ਦੇ ਅਕੋਰਡਿੰਗ, ਮਤਲਬ ਘੇਰਾ ਕਾਫੀ ਆ ਸੂਟਾਂ ਦਾ। ਤੁਸੀਂ ਆਪਣੇ ਅਕੋਰਡਿੰਗ ਇਹਨਾਂ ਦਾ ਬਣਾ ਸਕਦੇ ਹੋ ਘੇਰਾ ਵਗੈਰਾ, ਖੁੱਲੇ ਡੁੱਲੇ ਸੂਟ ਬਣਨਗੇ ਜੀ। ਢਾਈ ਮੀਟਰ ਦੀ ਇਹਦੇ ਨਾਲ ਸਲਵਾਰ ਆ, ਢਾਈ ਪਲੱਸ ਹੀ ਆ, ਢਾਈ ਤੋਂ ਘੱਟ ਨਹੀਂ ਹੈਗੀ। ਠੀਕ ਹੈ ਜੀ, ਤੇ ਨਾਲ ਤੁਹਾਨੂੰ ਮਿਲੇਗਾ ਇਹ ਪਿਓਰ ਕੋਟਾ ਡੋਰੀਏ ਵਾਲਾ ਦੁਪੱਟਾ, ਲੰਮਾ ਚੌੜਾ ਜਿਹਾ ਦੁਪੱਟਾ, ਕਲਰ ਬਹੁਤ ਸੋਹਣੇ ਆ, ਬਿਲਕੁਲ ਸੌਫਟ ਦੁਪੱਟੇ ਆ, ਕੈਰੀ ਕਰਨੇ ਸੌਖੇ ਆ ਕਾਫੀ। ਇਹ ਹੈਗਾ ਕਾਫੀ ਲੰਮਾ ਚੌੜਾ ਜਿਹਾ ਕੋਟਾ ਡੋਰੀਏ ਦਾ ਦੁਪੱਟਾ। ਸਾਹਿਬਾ ਬ੍ਰਾਂਡ ਦੇ ਸੂਟ ਨੇ ਜੀ, ਬਹੁਤ ਪਿਆਰੀ ਲੁੱਕ ਹੈ ਸੂਟਾਂ ਦੀ ਤੇ ਕਾਟਨ ਹੈ ਪਿਓਰ।
ਪ੍ਰਾਈਸ ਰਹੂਗਾ ਜੀ ਇਹਨਾਂ ਸੂਟਾਂ ਦਾ ਤੇਈ ਸੌ ਪੰਜਾਹ, ਠੀਕ ਹੈ ਜੀ, ਦੋ ਤਿੰਨ ਪੰਜ ਜ਼ੀਰੋ ਪ੍ਰਾਈਸ ਆ। ਪਿਓਰ ਕਾਟਨ ਦੇ ਉੱਪਰ ਆ। ਤੁਸੀਂ ਇਹਨਾਂ ਨੂੰ ਆਫਿਸ ਵੇਅਰ ਪਾ ਸਕਦੇ ਹੋ, ਸੌਰੀ, ਤੇ ਬਾਕੀ ਸੌਰੀ ਸੌਰੀ ਤੁਸੀਂ ਜਿੱਦਾਂ ਮਰਜ਼ੀ ਪਾ ਸਕਦੇ ਹੋ ਇਹਨਾਂ ਸੂਟਾਂ ਨੂੰ। ਪਤਾ ਨਹੀਂ ਜੀ, ਪਤਾ ਨਹੀਂ ਬੋਲਣਾ ਹੁੰਦਾ, ਪਤਾ। ਇਹਦੇ ਨਾਲ ਦੁਪੱਟਾ ਕੋਟਾ ਡੋਰੀਏ ਦਾ, ਤੇਈ ਸੌ ਪੰਜਾਹ ਪ੍ਰਾਈਸ ਆ। ਇਹ ਵੀ ਸੂਟ ਬਹੁਤ ਸੋਹਣਾ ਹੈ, ਕਲਰ ਦੇਖੋ ਕਿੰਨਾ ਪਿਆਰਾ ਹੈ। ਬਹੁਤ ਸੋਹਣੇ ਸੋਹਣੇ ਕਲਰਾਂ ਦੇ ਸੂਟ, ਕੋਟਾ ਡੋਰੀਏ ਦਾ ਸੂਟ ਹੈ ਜੀ। ਤੇਈ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ। ਕਲਰ ਸਾਰੇ ਬਹੁਤ ਸੋਹਣੇ ਆ, ਬਹੁਤ ਪਿਆਰੇ। ਸਾਹਿਬਾ ਬ੍ਰਾਂਡ ਦੇ ਸੂਟ ਆ, ਪਿਓਰ ਕਾਟਨ ਤੇ, ਠੀਕ ਹੈ ਜੀ। ਤੇ ਇਹ ਸੀਗੇ ਇੱਕ ਪ੍ਰਿੰਟ, ਇਹਦੇ ਵਿੱਚ ਹਲਕੀ ਜਿਹੀ ਪ੍ਰਿੰਟਿੰਗ ਦਾ ਫਰਕ ਆ ਜਾਊਗਾ, ਸਟਾਈਲ ਸੇਮ ਆ। ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ, ਸੇਮ ਸਟਾਈਲ ਦੇ ਵਿੱਚ ਆ, ਸੇਮ ਸਟੱਫ ਆ, ਸੇਮ ਬ੍ਰਾਂਡ ਆ, ਇੱਕੋ ਹੀ ਕੈਟਲੌਗ ਦੇ ਸੂਟ ਨੇ ਸਾਰੇ ਇਹ। ਪ੍ਰਾਈਸ ਹੈਗਾ ਜੀ ਤੇਈ ਸੌ ਪੰਜਾਹ। ਇਹ ਹੈਗਾ ਇਹਦਾ ਦੁਪੱਟਾ। ਸ਼ਿਪਿੰਗ ਐਕਸਟਰਾ ਰਹੇਗੀ ਜੀ ਸਾਰੇ ਸੂਟਾਂ ਦੀ, ਅਲੱਗ ਤੋਂ ਸ਼ਿਪਿੰਗ ਚਾਰजेस ਰਹਿਣਗੇ। ਸਾਹਿਬਾ ਬ੍ਰਾਂਡ ਦੇ ਪਿਓਰ ਕਾਟਨ ਦੇ ਸੂਟ, ਖੁੱਲੇ ਡੁੱਲੇ ਤੁਹਾਡੇ ਸੂਟ ਬਣਨਗੇ ਕਿਉਂਕਿ ਕੱਪੜਾ ਇਹਨਾਂ ਦਾ ਕਾਫੀ ਘੇਰਾ ਕਾਫੀ ਜ਼ਿਆਦਾ ਇਹਨਾਂ ਦਾ। ਇਹ ਵੀ ਕਲਰ ਬਹੁਤ ਸੋਹਣਾ ਹੈ, ਠੀਕ ਹੈ। ਇਹ ਸਾਰੇ ਸੀਗੇ ਇੱਕੋ ਹੀ ਡਿਜ਼ਾਈਨ ਦੇ ਵਿੱਚ, ਕਲਰ ਆਪਸ਼ਨ ਕਾਫੀ ਸਾਰੀ ਦਿੱਤੀ ਹੈ ਜਿਹੜੀ ਤੁਹਾਨੂੰ, ਠੀਕ ਹੈ। ਤੇ ਪ੍ਰਾਈਸ ਹੈਗਾ ਤੇਈ ਸੌ ਪੰਜਾਹ। ਨੈਕਸਟ ਸੂਟ ਦਿਖਾ ਰਹੀ ਹਾਂ ਜੀ, ਇਹ ਸੂਟ ਹੈਗਾ ਦੋ ਹਜ਼ਾਰ ਦਾ, ਦੋ ਹਜ਼ਾਰ ਦਾ ਸੂਟ ਹੈ ਇਹ। ਤੇ ਲੁੱਕ ਦੇਖਿਓ ਸੂਟ ਦੀ, ਇਹਦੀ ਸ਼ਰਟ ਦੇ ਨੀਚੇ ਲਾਈਨਿੰਗ ਲੱਗੇਗੀ ਕਿਉਂਕਿ ਪਿਓਰ ਲੀਲਨ ਦੀ ਸ਼ਰਟ ਹੈ ਜੀ ਇਹ। ਪਿਓਰ ਲੀਲਨ ਮਤਲਬ ਕਿ ਜਿੱਦਾਂ ਇਹ ਢਿਲਕਣ ਵਾਲੀ ਹੁੰਦੀ ਆ, ਠੀਕ ਹੈ, ਕਾਫੀ ਢਿਲਕਵਾਂ ਜਿਹਾ ਸਟੱਫ ਹੈ ਇਹ। ਲੁੱਕ ਦੇਖੋ ਸ਼ਰਟ ਦੀ, ਨੀਚੇ ਹਲਕਾ ਜਿਹਾ ਮਲਟੀ ਜਿਹਾ ਇਹਦੇ ਬਹੁਤ ਪਿਆਰਾ ਕਲਰ ਲੱਗ ਰਿਹਾ ਸਾਰੇ, ਕਿਉਂਕਿ ਸ਼ਰਟ ਆਫ ਵਾਈਟ ਹੈ, ਇਹ 'ਚ ਕਲਰ ਸਾਰੇ ਉੱਭਰ ਉੱਭਰ ਕੇ ਆ ਰਹੇ ਆ। ਮਿਲਕੀ ਕਰੀਮੀ ਜਿਹਾ ਕਲਰ ਹੈ ਜੀ। ਇਹ ਹੈਗੀ ਇਹਦੇ ਨਾਲ ਸਲਵਾਰ, ਬਿਲਕੁਲ ਸੌਫਟ ਸਟੱਫ ਤੇ ਸ਼ਰਟ ਦੇ ਨੀਚੇ ਤੁਸੀਂ ਲਾਈਨਿੰਗ ਲਗਵਾ ਲਿਓ। ਇੱਕ ਤਾਂ ਕਲਰ ਲਾਈਟ ਆ, ਸੀ ਥਰੂ ਨਹੀਂ ਹੋਏਗਾ, ਤੇ ਦੂਜਾ ਸਟੱਫ ਨੂੰ ਇਹਦੇ ਨੂੰ ਨੀਡ ਹੈ ਪਤਲੀ ਜਿਹੀ ਲਾਈਨਿੰਗ ਦੇ, ਤੁਸੀਂ ਬੇਸ਼ੱਕ ਫੁੱਲ ਵੈਲ ਦੀ ਲਗਵਾ ਸਕਦੇ ਹੋ। ਪਿਓਰ ਦੇ ਦੁਪੱਟੇ ਆ ਜੀ, ਪਿਓਰ ਬਹੁਤ ਸੋਹਣੇ ਦੁਪੱਟੇ ਆ।
ਠੀਕ ਹੈ ਜੀ। ਦੋ ਹਜ਼ਾਰ ਇਹਨਾਂ ਸੂਟਾਂ ਦਾ ਪ੍ਰਾਈਸ ਆ। ਟਾਈ ਐਂਡ ਡਾਈ ਦੇ ਵਿੱਚ ਹੋਣਗੇ ਸੂਟ। ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ, ਸ਼ਰਟ ਸੇਮ ਰਹੇਗੀ ਜੀ। ਠੀਕ ਹੈ। ਤੇ ਇਹਦੇ ਨਾਲ ਤੁਹਾਨੂੰ ਮਿਲ ਜੇਗੀ ਇਹ ਨਿਓਨ ਜਿਹੇ ਸ਼ੇਡ ਦੇ ਵਿੱਚ ਸਲਵਾਰ। ਕਲਰ ਬਹੁਤ ਸੋਹਣੇ ਆ ਸਾਰੇ। ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹ ਪੀਚ ਰਸਟ ਜਿਹਾ ਸ਼ੇਡ, ਇਹ ਮਿਲ ਜਾਏਗਾ ਸਲਵਾਰ ਦਾ ਕਲਰ। ਬਹੁਤ ਸੋਹਣੇ ਸੋਹਣੇ ਕਲਰ ਨੇ। ਸ਼ਰਟਾਂ ਸੇਮ ਰਹਿਣਗੀਆਂ, ਮਤਲਬ ਜਿੰਨੇ ਵੀ ਕਲਰ ਨੇ, ਇਹ ਯੈਲੋ ਜਿਹਾ ਹੋ ਗਿਆ, ਫਰੋਜ਼ੀ ਹੋ ਗਿਆ, ਪਿੰਕ ਹੋ ਗਿਆ, ਇਹ ਸਾਰੇ ਕਲਰ ਤੁਹਾਨੂੰ ਇਹ ਇਹਨਾਂ ਦੇ ਵਿੱਚ ਮਿਲ ਜਾਣਗੇ। ਇਹਦੇ ਨਾਲ ਹੈਗੀ ਆ ਜੀ ਫਰੋਜ਼ੀ ਕਲਰ ਦੀ ਸਲਵਾਰ। ਠੀਕ ਹੈ, ਇਹ ਵਾਲੀ ਸਲਵਾਰ ਹੈ, ਇਹਦੇ ਨਾਲ ਹੀ ਫਰੋਜ਼ੀ। ਤੁਸੀਂ ਕੋਈ ਮਰਜ਼ੀ ਸੂਟ ਲੈ ਸਕਦੇ ਹੋ। ਦੋ ਹਜ਼ਾਰ ਦਾ ਸੂਟ ਹੈ ਜੀ ਇਹ, ਸ਼ਿਪਿੰਗ ਅਲੱਗ ਤੋਂ ਰਹੇਗੀ। ਨੈਕਸਟ ਹੈਗਾ ਜੀ ਬਹੁਤ ਸੋਹਣਾ ਸੂਟ ਪਿਓਰ ਕਾਟਨ ਤੇ। ਦੇਖੋ ਜੀ ਸੂਟ, ਕਲਰ, ਡਿਜ਼ਾਈਨ, ਆਰੀ ਦਾ ਵਰਕ ਹੈ ਸਾਰੇ ਸੂਟ ਤੇ। ਠੀਕ ਹੈ, ਇਹ ਹੈਗੀ ਹੈ ਸਲਵਾਰ ਇਹਦੇ ਨਾਲ ਪਿਓਰ ਕਾਟਨ ਦੀ। ਇਹ ਵਾਲੇ ਸੂਟ ਵਿਦਆਊਟ ਲਾਈਨਿੰਗ ਬਣ ਜਾਣਗੇ ਜੀ, ਇਹਨਾਂ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ, ਬਾਕੀ ਤੁਸੀਂ ਲਗਾਣੀ ਹੈ ਤਾਂ ਲਗਾ ਸਕਦੇ ਹੋ। ਪਿਓਰ ਮੁਡਾਲ ਦੇ ਹੈਗੇ ਆ ਜੀ ਦੁਪੱਟੇ ਇਹਨਾਂ ਦੇ ਨਾਲ, ਸੌਫਟ, ਬਿਲਕੁਲ ਸੌਫਟ, ਠੰਡੇ ਠੰਡੇ ਜਿਹੇ ਦੁਪੱਟੇ, ਲੰਮੇ ਚੌੜੇ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਬਾਈ ਸੌ, double two double zero price ਰਹੂਗਾ। ਠੀਕ ਹੈ ਜੀ। ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ, ਤਾਂ ਕਰਕੇ ਹਲਕਾ ਹਲਕਾ ਸ਼ਰਟ ਦੀ ਪ੍ਰਿੰਟਿੰਗ ਵੀ ਚੇਂਜ ਹੋ ਜਾਏਗੀ। ਇਹਦੇ ਨਾਲ ਤੁਹਾਨੂੰ ਇਹ ਟੋਨ ਇਹੀ ਆਏਗੀ ਜੀ, ਗ੍ਰੇਸ਼ ਦੇ ਉੱਪਰ ਹੀ ਸਾਰੀ ਗ੍ਰੇ ਬਲੈਕ ਜੀ। ਇਹ ਹੈਗੀ ਇਹਦੀ ਦੁਪੱਟਾ। ਤੇ ਇੱਕ ਤੁਹਾਨੂੰ ਇਹ ਮਿਲ ਜਾਏਗਾ ਜੀ ਮਹਿੰਦੀ ਜੇ ਕਲਰ ਦੇ ਵਿੱਚ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ। ਇਹ ਜਿਹੜਾ ਪਹਿਲਾਂ ਖੋਲਿਆ ਸੀਗਾ ਓਕਣਾ ਇਦਾਂ ਨੇ ਸਾਰੇ ਸੂਟ। ਇਹ ਪ੍ਰਾਈਸ ਹੈਗਾ ਜੀ ਇਹਨਾਂ ਦਾ ਬਾਈ ਸੌ, ਸ਼ਿਪਿੰਗ ਰਹੇਗੀ ਅਲੱਗ ਤੋਂ। ਇੱਕ ਤੁਹਾਨੂੰ ਹੋਰ ਨਵੀਂ ਆਈਟਮ ਦਿੰਨੇ ਆ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਪਿਓਰ ਤੇ ਆ ਸਾਰਾ ਹੀ। ਸ਼ਰਟ ਨੂੰ ਲਾਈਨਿੰਗ ਦੀ ਨੀਡ ਹੈ ਜੀ, ਲਗਵਾ ਲਿਓ, ਬਹੁਤ ਸੋਹਣਾ ਸੂਟ ਬਣੇਗਾ।
ਪਿਓਰ ਕਾਟਨ, ਮਤਲਬ ਗਰਮੀਆਂ ਦੇ ਤੋਹਫੇ। ਕਲਰ ਡਿਜ਼ਾਈਨ ਬਹੁਤ ਸੋਹਣੇ। ਇਹ ਸਾਰਾ ਮਸ਼ੀਨੀ ਵਰਕ ਦੇ ਨਾਲ ਆ ਸੂਟ, ਜਿੰਨਾ ਵੀ ਇਹ ਇਸ ਦੇ ਉੱਪਰ ਵਰਕ ਕੀਤਾ ਹੋਇਆ। ਇਹ ਹੈਗੀ ਤਿੰਨ ਮੀਟਰ ਦੀ ਇਹਦੇ ਨਾਲ ਸਲਵਾਰ ਪਿਓਰ ਦੀ, ਤੇ ਨਾਲ ਤੁਹਾਨੂੰ ਪਿਓਰ ਵਾਲੇ ਮਿਲਣਗੇ ਜੀ ਦੁਪੱਟੇ ਪਿਓਰ ਸ਼ਫੋਨ ਦੇ। ਇਹ ਪਿਓਰ ਸ਼ਫੋਨ ਇੱਕ ਹੁੰਦੀ ਹੈ ਸ਼ਫੋਨ ਹਾਫ, ਇਹ ਪਿਓਰ ਵਾਲੇ ਆ, ਲੰਮੇ ਚੌੜੇ ਦੁਪੱਟੇ ਨੇ। ਠੀਕ ਹੈ ਜੀ। ਸੇਮ ਹੀ ਡਿਜ਼ਾਈਨ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ, ਸੇਮ ਹੀ ਡਿਜ਼ਾਈਨ 'ਚ ਦੋ ਕਲਰ ਨੇ। ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ ਬਾਈ ਸੌ। ਠੀਕ ਹੈ ਜੀ, ਡਬਲ ਟੂ ਡਬਲ ਜ਼ੀਰੋ price ਆ। ਸਟੱਫ ਸੇਮ ਆ, ਥੋੜਾ ਜਿਹਾ ਡਿਜ਼ਾਈਨ ਦਾ ਫਰਕ ਪੈ ਜਾਏਗਾ। ਦੇਖੋ ਸੂਟ ਕਿੰਨੇ ਉੱਭਰ ਉੱਭਰ ਕੇ ਆ ਰਹੇ ਆ, ਕਲਰ ਪ੍ਰਿੰਟ ਡਬਲ ਸ਼ੇਡਡ ਜਿਹਾ ਸੂਟ ਆ, ਬਹੁਤ ਸੋਹਣਾ। ਸਟੱਫ ਬਿਲਕੁਲ ਪਿਓਰ ਕਾਟਨ। ਇਹ ਹੈਗੀ ਸਲਵਾਰ ਪਲੇਨ, ਠੀਕ ਹੈ। ਤੇ ਪਿਓਰ ਦੇ ਹੈਗੇ ਨੇ ਜੀ ਦੁਪੱਟੇ, ਲੰਮੇ ਚੌੜੇ ਦੁਪੱਟੇ ਬਾਈ ਸੌ ਦੇ ਵਿੱਚ। ਬਹੁਤ ਸੋਹਣਾ ਸੂਟ ਹੈ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਨੈਕਸਟ ਦੇ ਰਹੇ ਹਾਂ ਸਾਈਬਾ ਬ੍ਰਾਂਡ ਦੇ ਸੂਟ, ਬਿਲਕੁਲ ਨਿਊ ਲੁੱਕ ਦੇ ਸੂਟ ਨੇ ਜੀ, ਪਿਓਰ ਕਾਟਨ। ਦੇਖੋ ਸੂਟ, ਪਿਓਰ ਕਾਟਨ ਦਾ ਸੂਟ ਆ। ਪੱਟੀ ਐਡਜਸਟ ਹੋ ਜਾਏਗੀ ਤੁਹਾਡੀ ਸ਼ਰਟ ਦੀ ਲੈਂਥ ਦੇ ਅਕੋਰਡਿੰਗ। ਤੇ ਨੀਚੇ ਔਰਗੈਂਜ਼ਾ ਦਾ ਬਹੁਤ ਸੋਹਣਾ ਇਹਦੇ ਪੈਚ ਲਗਾਇਆ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਤੇ ਇਹ ਹੈਗੀ ਆ ਜੀ ਆਫ ਵਾਈਟ ਕਲਰ ਦੀ ਇਹਦੇ ਨਾਲ ਸਲਵਾਰ। ਇਹਨਾਂ ਦੇ ਦੁਪੱਟੇ ਬਹੁਤ ਪਿਆਰੇ ਰਹਿਣਗੇ, ਪਿਓਰ ਦੇ ਦੁਪੱਟੇ ਆ। ਦੇਖੋ ਲੁੱਕ ਸੂਟ ਦੇ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ ਇਸ ਸੂਟ ਦਾ, ਦੋ ਹਜ਼ਾਰ ਦੇ ਰਹਿਣਗੇ ਇਹ ਵਾਲੇ ਸੂਟ। ਤੇ ਇਹਦੇ ਵਿੱਚ ਇੱਕ ਤੁਹਾਨੂੰ ਕਲਰ ਮਿਲ ਜਾਏਗਾ, ਇਹਦੇ ਸਾਰੇ ਇਹਦੇ ਵਿੱਚ ਹੀ ਇਦਾਂ ਪ੍ਰਿੰਟ। ਠੀਕ ਹੈ, ਇਹ ਵਾਲੀ ਇਹਦੇ ਸ਼ਰਟ ਦੀ ਡਿਜ਼ਾਈਨਿੰਗ ਤੇ ਇਹ ਹੈਗਾ ਕੰਟਰਾਸਟ ਵਿੱਚ ਦੁਪੱਟਾ। ਪਿਓਰ ਦੇ ਦੁਪੱਟੇ ਨੇ, ਉਹਦੇ ਸ਼ਫੋਨ ਦੇ। ਕਾਟਨ ਦੀ ਸ਼ਰਟ ਆ, ਕਾਟਨ ਦਾ ਸਲਵਾਰ ਦਾ ਸਟਫ ਆ। ਨੈਕਸਟ ਹੈਗਾ ਜੀ ਬਲੈਕ ਕਲਰ।
ਦੇਖੋ ਜੀ ਸੂਟ, ਦੇਖੋ ਕਿੰਨਾ ਸੋਹਣਾ ਸੂਟ ਹੈ, ਡਿਜ਼ਾਈਨ, ਕਲਰ ਕੁਛ ਅਲੱਗ ਲੁੱਕ ਹੈ ਜੀ। ਆਫਿਸ ਵੀਅਰ ਸੂਟ ਨੇ ਇਹ ਸਾਰੇ, ਸਕੂਲ ਟੀਚਰਸ ਵਾਸਤੇ ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ। ਦੇਖੋ pure cotton dupatta off white, sorry white ਜੇ ਸ਼ੇਡ ਦੇ ਵਿੱਚ ਆ ਜਾਏਗਾ ਪ੍ਰਿੰਟ। ਇਦਾਂ ਦੀ ਲੁੱਕ ਹੋਏਗੀ ਜੀ ਸਾਰੇ ਸੂਟਾਂ ਦੀ ਬਣਨ ਤੋਂ ਬਾਅਦ। ਪਿਸਤਾ ਜਿਹਾ ਸ਼ੇਡ ਆ। ਦੋ ਹਜ਼ਾਰ ਪ੍ਰਾਈਸ ਆ ਇਹਨਾਂ ਸਾਰੇ ਸੂਟਾਂ ਦਾ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਇਹ ਵਾਲੀ ਲੁੱਕ ਹੈ ਜੀ ਇਸ ਸੂਟ ਦੇ। ਨੈਕਸਟ ਹੈਗਾ ਇਹ ਬਹੁਤ ਸੋਹਣਾ ਜਿਹਾ, ਮਤਲਬ ਕਲਰ ਸਾਰੇ ਇਦਾਂ ਦੇ ਆ ਵੀ ਗਰਮੀ ਦੇ ਵਿੱਚ ਅੱਖਾਂ ਨੂੰ ਨਾ ਖਾਣੇ ਵਾਲੇ। ਇਹਦਾ ਦੁਪੱਟਾ, ਫੋਟੋ ਵਿੱਚ ਤੁਹਾਨੂੰ ਪ੍ਰੋਪਰ ਸੂਟ ਦੀ ਲੁੱਕ ਦਿਖ ਜਾਂਦੀ ਹੈ। ਸਾਹਿਬਾ ਦੇ ਸੂਟ ਨੇ ਜੀ ਸਾਰੇ ਇਹ। ਇਹ ਹੈਗਾ ਨੈਕਸਟ ਕਲਰ, ਇਹ ਹੈਗੀ ਇਹਦੀ ਲੁੱਕ। ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਜੀ। ਇਹ ਹੈਗਾ ਇਹਦਾ ਦੁਪੱਟਾ, ਇੱਦਾਂ ਲਾਈਟ ਡਾਰਕ ਦੇ ਬਹੁਤ ਸੋਹਣੇ ਕੰਟਰਾਸਟ। ਦੋ ਹਜ਼ਾਰ ਪ੍ਰਾਈਸ ਹੈ ਇਹਨਾਂ ਸੂਟਾਂ ਦਾ। ਉਮੀਦ ਕਰਦੀ ਹਾਂ ਤੁਹਾਨੂੰ ਸਾਰੀ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚ ਜੋ ਵੀ ਤੁਹਾਨੂੰ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.